ਇੱਕ ਵਾਰੀ ਲੱਗ ਰਿਹਾ ਸੀ ਕਿ ਜੰਗਬੰਦੀ ਹੋ ਗਈ ਹੈ, ਪਰ ਨੌਂ ਦਿਨ ਦੀ ਜਿਹੜੀ ਜੰਗਬੰਦੀ ਟੁੱਟੀ ਹੈਗੀ ਹੈ। ਰਫਾ ਵਾਲੀ ਸਾਈਡ ਤੋਂ ਜਿੱਧਰੋਂ ਆਪਾਂ ਕਹਿ ਲਈਏ ਕਿ ਲੋਕਾਂ ਦਾ ਪੈਸੇਜ ਸੀ, ਲੋਕ ਵਾਪਸ ਜਾਣੇ ਚਾਲੂ ਹੋ ਰਹੇ ਸਨ, ਉੱਥੇ ਇੱਕ ਵੱਡਾ ਹਮਲਾ ਜਿਹੜਾ ਹੈ ਇਜ਼ਰਾਈਲ ਦੇ ਵੱਲੋਂ ਕੀਤਾ ਗਿਆ ਔਰ ਜਿਹੜਾ ਇਲਜ਼ਾਮ ਜਿਹੜਾ ਹੈ ਲਗਾਇਆ ਗਿਆ ਕਿ ਹਮਾਸ ਨੇ ਜਿਹੜੀ ਜੰਗਬੰਦੀ ਦੀ ਜਿਹੜੀ ਉਲੰਘਣਾ ਕੀਤੀ ਹੈ। ਕਿਵੇਂ ਦੇਖਦੇ ਹੋ?
ਜਿਹੜਾ ਇਜ਼ਰਾਈਲ ਆ, ਉਹ ਹਮਾਸ ਤੇ ਇਹ ਦੋਸ਼ ਲਾ ਰਿਹਾ ਹੈਗਾ ਵੀ ਸਾਡੇ ਜਿਹੜੇ ਬੰਦੀ ਬਣਾਏ ਹੋਏ ਸੀ ਨਾ, ਉਹਨਾਂ ਵਿੱਚੋਂ ਅਠਾਈ ਬੰਦਿਆਂ ਦੀ ਮੌਤ ਹੋ ਗਈ ਸੀ।
ਹੂੰ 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 ਹੂੰ
ਉਹਨਾਂ ਵਿੱਚੋਂ ਸਿਰਫ ਅੱਠ ਦੀਆਂ ਹੀ ਲਾਸ਼ਾਂ ਦਿੱਤੀਆਂ ਨੇ, ਬਾਕੀ ਲਾਸ਼ਾਂ ਵੀ ਨਹੀਂ ਦਿੱਤੀਆਂ ਉਹਨਾਂ ਨੇ।
ਹੂੰ
ਸੋ ਜਿਹੜਾ ਡਿਫੈਂਸ ਮਿਨਿਸਟਰ ਇਜ਼ਰਾਈਲ ਦਾ, ਉਹ ਕਹਿੰਦਾ ਵੀ ਇਹਦਾ ਬਦਲਾ ਲਿਆ ਜਾਊਗਾ ਵੀ ਤੁਸੀਂ ਸਾਡੀਆਂ ਲਾਸ਼ਾਂ ਨਹੀਂ ਮੋੜੀਆਂ, ਹਨਾ।
ਹੂੰ ਹੂੰ
ਹਾਲਾਂਕਿ ਆਪ ਉਹਨਾਂ ਨੇ ਲੱਖ ਇੱਕ ਲੱਖ ਦੇ ਕਰੀਬ ਬੰਦਾ ਮਾਰ ਦਿੱਤਾ, ਉਹਦੇ ਬਾਰੇ ਕੋਈ ਕੋਈ ਵੀ ਰਿਮੋਰਸ ਆ ਜਿਹੜਾ ਨਹੀਂ ਹੈਗਾ ਨਾ।
ਬੰਦਾ ਮਾਰਤਾ ਜੀ। ਹੂੰ ਹੂੰ
ਦੋ ਗਰੁੱਪ ਨੇ ਜਿਹੜੇ ਪ੍ਰੋ ਇਜ਼ਰਾਈਲ ਨੇ, ਇੱਕ ਡੋਗਮਾਸ਼ ਕਬੀਲਾ ਹੈਗਾ ਤੇ ਇੱਕ ਅਬੂ ਸਲੇਮ ਦਾ ਕੋਈ ਜਿੱਦਾਂ ਗੈਂਗਸਟਰ ਗਰੁੱਪ ਹੈਗਾ।
ਹੂੰ ਹੂੰ
ਇਜ਼ਰਾਈਲ ਉਹਨਾਂ ਨੂੰ ਹਥਿਆਰ ਤੇ ਹਮਾਇਤ ਦੇ ਰਿਹਾ ਤਾਂ ਕਿ ਉਹ ਹਮਾਸ ਦੇ ਬਰਾਬਰ ਲੜਾਈ ਸ਼ੁਰੂ ਕਰ ਲੈਣ, ਹਮਾਸ ਨੂੰ ਸੀਨ ਤੋਂ ਪਾਸੇ ਕਰ ਦੇਣ ਤੇ ਆਪ ਹੈ ਜਿਹੜਾ ਕਬਜ਼ਾ।
ਹੂੰ ਹੂੰ ਤੇ ਆਪ ਪੂਰਾ ਕਾਬਜ ਹੋ ਜਾਣ।
It means via proxy ਜਿਹੜਾ ਹੈਗਾ ਇਜ਼ਰਾਈਲ ਉੱਥੇ ਸਾਹਮਣੇ ਆਪ ਜਿਹੜਾ ਹੈਗਾ ਆਉਣਾ ਉਹ ਚਾਹੁੰਦਾ।
ਹੂੰ ਯੂਕੇ ਦੀ ਸਿਟੀਜ਼ਨ ਫਰਾਂਸੀਆ ਉਰਸੀਨੀ ਦੀ ਜਿਹੜੀ ਹੈ ਸਕਾਲਰ ਹੈਗੇ ਨੇ, ਇਹਨਾਂ ਨੂੰ ਜਿਹੜਾ ਹੈ ਭਾਰਤ ਤੋਂ ਡਿਪੋਰਟ ਕੀਤਾ ਗਿਆ ਹੈ। ਸਰਦਾਰ ਅਵਤਾਰ ਸਿੰਘ ਜੀ, ਕੀ ਇਹ ਮਸਲਾ ਹੈਗਾ ਹੈ ਔਰ ਭਾਰਤ ਦੇ ਵਿੱਚ ਭਾਰਤ ਦੇ ਵੱਲੋਂ ਇਸ ਤਰੀਕੇ ਦੇ ਨਾਲ ਡਿਪੋਰਟ ਕਰਨਾ ਕੀ ਇੰਟਰਨੈਸ਼ਨਲ ਰਿਲੇਸ਼ਨ ਤੇ ਕੋਈ ਫਰਕ ਨਹੀਂ ਪਵੇਗਾ? ਕਿਵੇਂ ਦੇਖਦੇ ਹੋ ਇਸ ਨੂੰ?
ਹਾਂਜੀ, ਇਹ ਵਿਦਵਾਨ ਨੇ ਇੱਥੇ ਲੰਡਨ ਤੇ ਯੂਨੀਵਰਸਿਟੀ ਵਿੱਚ ਨੇ, ਇੱਕ ਹਿੰਦੀ ਦੇ ਔਰ ਉਰਦੂ ਦੇ ਵਿਦਵਾਨ ਨੇ ਬਹੁਤ ਅੱਛੇ।
ਹੂੰ ਹੂੰ
ਸੋ ਵਾਰ-ਵਾਰ ਲਗਾਤਾਰ ਜਾਂਦੇ ਰਹਿੰਦੇ ਆ ਉੱਥੇ ਸੈਮੀਨਾਰਸ, ਜਿਹੜੇ ਲੈਂਗੁਏਜ ਦੇ ਸੈਮੀਨਾਰਸ ਹੁੰਦੇ ਆ, ਉਹਦੇ ਵਿੱਚ ਉਹ ਸ਼ਿਰਕਤ ਕਰਦੇ ਰਹਿੰਦੇ ਹੈਗੇ।
ਜੀ ਜੀ
ਪਰ ਇਸ ਵਾਰ ਇਹ ਇੱਕ ਖਬਰ ਆਈ ਹੈਗੀ ਆ ਵੀ ਉਹਨਾਂ ਨੂੰ ਐਂਟਰੀ ਆ ਜਿਹੜੀ ਨਹੀਂ ਦਿੱਤੀ ਗਈ। ਸੋ ਇਹ ਕਿਹਾ ਗਿਆ ਵੀ ਤੁਸੀਂ ਪਿਛਲੀ ਵਾਰੀ ਜਦੋਂ ਆਏ ਸੀ ਆਪਣੀਆਂ ਵੀਜ਼ਾ ਸ਼ਰਤਾਂ ਦੀਆਂ ਜਿਹੜੀ ਉਲੰਘਣਾ ਕੀਤੀ ਹੈ।
ਹੂੰ
ਹੋ ਸਕਦਾ ਉਹਨਾਂ ਨੇ ਕਿਸੇ ਸੈਮੀਨਾਰ ਵਿੱਚ ਕੁਝ ਇਸ ਤਰ੍ਹਾਂ ਦਾ ਬੋਲਿਆ ਹੋਵੇ ਜਿਹੜਾ ਸਰਕਾਰ ਨੂੰ ਲੱਗਿਆ ਹੋਵੇ ਵੀ ਉਹ ਸਾਡੀ ਜਿਹੜੀ ਹੈਗੀ ਆ ਆਲੋਚਨਾ ਦਾ ਹੈਗਾ।
ਹੂੰ
ਸੋ ਸਰਕਾਰ ਦੀ ਆਲੋਚਨਾ ਦੇ ਤੌਰ ਤੇ ਉਹਨਾਂ ਨੂੰ ਰੱਖ ਕੇ ਉਹਨਾਂ ਦੀ ਜਿਹੜੀਆਂ ਵੀਜ਼ਾ ਦੀਆਂ ਕੰਡੀਸ਼ਨਸ ਆ ਉਹ ਰਿਸਟ੍ਰਿਕਟ ਕੀਤੀਆਂ ਗਈਆਂ ਨੇ।
ਹੂੰ ਹੂੰ ਹੂੰ
ਇਹ ਹੁੰਦਾ ਵੀ ਉਹਦੇ ਜਦੋਂ ਤੁਸੀਂ ਵੀਜ਼ਾ ਅਪਲਾਈ ਕਰਦੇ ਹੋ, ਉਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਹੁੰਦੀਆਂ ਨਾ ਕਰਨਯੋਗ ਗੱਲਾਂ ਹੁੰਦੀਆਂ ਵੀ ਤੁਸੀਂ ਉੱਥੇ ਜਰਨਲਿਜ਼ਮ ਨਹੀਂ ਕਰ ਸਕਦੇ ਜਾ ਕੇ, ਜਾਂ ਕੋਈ ਸੈਮੀਨਾਰ ਜਾਂ ਰਿਸਰਚ ਦਾ ਜਿਹੜਾ ਹੈਗਾ ਉਹ ਨਹੀਂ ਕਰ ਸਕਦੇ।
ਹੂੰ ਮਤਲਬ ਸਿਰਫ ਤੁਸੀਂ ਉੱਥੇ ਇੱਕ ਮਿਲਣ ਗਿਲ ਗਿਲਣ ਇੱਕ ਤਰ੍ਹਾਂ ਦਾ ਜਾ ਸਕਦੇ ਹੋ ਜਾਂ ਹੂੰ ਜੀ ਵਿਜ਼ਟਰ ਵਾਲੇ ਆ ਉਹ ਵੱਖਰੇ ਆ।
ਹਾਂ, ਵੀ ਉਹ ਰਿਸਰਚ ਵਾਲੇ ਫਿਰ ਵੱਖਰੇ ਵੀਜ਼ੇ ਆ। ਜਿਹੜੇ ਜਿਹੜੇ ਵਿਜ਼ਿਟਰ ਵੀਜ਼ੇ ਆ ਨਾ, ਵਿਜ਼ਿਟਰ ਵੀਜ਼ੇ ਵਿੱਚ ਤੁਸੀਂ ਇਸ ਤਰ੍ਹਾਂ ਦੀਆਂ ਸਰਗਰਮੀਆਂ ਨਹੀਂ ਕਰ ਸਕਦੇ।
ਹੂੰ ਉਹ ਤਾਂ ਮੇਰਾ ਖਿਆਲ ਉਹਨਾਂ ਨੇ ਬਹਾਨਾ ਹੀ ਲੱਭਣਾ ਹੁੰਦਾ, ਉਹ ਕਿਸੇ ਤੋਂ ਵੀ ਜਿਹੜਾ ਲੱਭ ਸਕਦੇ ਹੈਗੇ ਆ ਉਹ ਤੇ।
ਹਾਂਜੀ, ਕਿਸੇ ਤੋਂ ਵੀ ਕਰ ਲੱਗ ਸਕਦੇ। ਹਾਂਜੀ ਹਾਂਜੀ, ਵੀ ਉਹ ਹੈਗਾ ਵੀ ਰਿਸਰਚ ਵਾਲੇ ਵੱਖਰੇ ਵੀਜ਼ੇ ਆ, ਉਹਦੇ ਲਈ ਸਾਰਾ ਫਿਰ ਤੁਹਾਨੂੰ ਆਪਣਾ ਜਿਹੜਾ ਪਲਾਨ ਆ ਦੇਣਾ ਪੈਂਦਾ ਵੀ ਤੁਸੀਂ ਕਿਸੇ ਵਿਸ਼ ਕਿਸ ਵਿਸ਼ੇ ਤੇ ਰਿਸਰਚ ਕਰ ਰਹੇ ਹੋਗੇ, ਉਹ ਕਿੱਥੇ ਕਿੱਥੇ ਜਾਓਗੇ, ਕਿਹੜੀ ਕਿਹੜੀ ਯੂਨੀਵਰਸਿਟੀ 'ਚ ਜਾ ਕੇ, ਮਤਲਬ ਕਿ ਉਹ ਸਾਰਾ।
ਜੀ ਹੂੰ ਜੀ ਜੀ ਹੂੰ
ਸੋ ਉਹਦੇ ਲਈ ਵੱਖਰਾ ਇੱਕ ਸਟੂਡੈਂਟ ਜਾਂ ਸਟੱਡੀ ਜਿਹੜੀ ਹਾਇਰ ਸਟੱਡੀ ਦਾ ਵੀਜ਼ਾ ਹੁੰਦਾ। ਸੋ ਇਹ it means ਇਹਦੇ ਤੇ ਇਹ ਲਾਇਆ ਗਿਆ ਵੀ ਲਾਸਟ ਟਾਈਮ ਜਦੋਂ ਆਏ ਸੀ ਇਹਨਾਂ ਨੇ ਜਾਂ ਤਾਂ ਕਿਸੇ ਰਿਸਰਚ ਪ੍ਰੋਜੈਕਟ ਵਿੱਚ ਜਾਂ ਕਿਸੇ ਸੈਮੀਨਾਰ 'ਚ ਹਿੱਸਾ ਲਿਆ ਹੋਊਗਾ, ਜਿਹਦੇ ਕਰਕੇ ਵੀਜ਼ਾ ਰਿਸਟ੍ਰਿਕਸ਼ਨਸ ਲੱਗੀਆਂ ਨੇ।
ਹੂੰ ਹੂੰ ਜੀ ਬਿਲਕੁਲ ਜੀ। ਤੇ ਹੁਣ ਗੱਲਬਾਤ ਕਰ ਲੈਂਦੇ ਹਾਂ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਣਾ ਦੀ, ਜਿਨ੍ਹਾਂ ਨੇ ਕਿ ਜੰਮੂ ਕਸ਼ਮੀਰ ਦੇ ਸਟੇਟਹੁੱਡ ਨੂੰ ਲੈ ਕੇ ਜਿਹੜਾ ਹੈ ਬਿਆਨ ਦਿੱਤਾ ਹੈਗਾ ਹੈ।
ਸਰਦਾਰ ਸਿੰਘ ਅਵਤਾਰ ਸਿੰਘ ਜੀ, ਜਦੋਂ ਧਾਰਾ ਤਿੰਨ ਸੌ ਸੱਤਰ ਤੋੜੀ ਗਈ ਸੀ ਤੇ ਉਦੋਂ ਬਕਾਇਦਾ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਦੁਬਾਰਾ ਜਿਹੜਾ ਹੈ ਸਟੇਟਹੁੱਡ ਇੱਕ ਦਿੱਤਾ ਜਾਵੇਗਾ, ਹਜੇ ਹਾਲ ਦੀ ਘੜੀ ਇਸ ਨੂੰ ਜਿਹੜਾ ਚੈੱਕ ਕੀਤਾ ਜਾਵੇਗਾ। ਉਦੋਂ ਵੀ ਇਸ ਤਰ੍ਹਾਂ ਦੇ ਬਿਆਨ ਆਏ ਸੀ, ਤੇ ਇਹਨੂੰ ਕਿਵੇਂ ਦੇਖਦੇ ਹੋ, ਹੁਣ ਕੀ ਬਿਆਨ ਆਇਆ ਹੈਗਾ?
ਬਿਆਨ ਸੀਗੇ। ਹਾਂਜੀ ਹਾਂਜੀ ਹੁਣ ਇਹਨਾਂ ਦਾ ਆਇਆ ਹੈਗਾ ਵੀ ਹਾਲੇ ਜਿਹੜਾ ਮੌਕਾ ਨਹੀਂ ਆਇਆ। ਸੋ ਆਪਾਂ ਪਿਛਲੀ ਵਾਰ ਵੀ ਗੱਲ ਕਰੀ ਸੀ ਵੀ ਉਹ ਉਹ ਚਾਹੁੰਦੇ ਹੈਗੇ ਆ ਵੀ ਜਿਹੜੇ ਫਾਰੂਕ ਅਬਦੁੱਲਾ ਅਤੇ ਉਮਰ ਅਬਦੁੱਲਾ ਨੇ ਉਹ ਭਾਰਤੀ ਜਨਤਾ ਪਾਰਟੀ ਨਾਲ ਕੋਈ ਸਾਂਝ ਵਿੱਚ ਆ ਜਾਣ।
ਹੂੰ ਹੂੰ ਹੂੰ
ਸੋ ਉਹਨਾਂ ਨੂੰ ਸਾਂਝ ਵਿੱਚ ਲਿਆ ਕੇ ਤੇ ਮੁੜ ਕੇ ਜਿਸ ਤਰ੍ਹਾਂ ਮਹਿਬੂਬਾ ਮੁਫਤੀ ਦਾ ਪਤਨ ਹੋਇਆ, ਸ਼ਿਵ ਸੈਨਾ ਦਾ ਪਤਨ ਕਰਿਆ ਜਾਂ ਅਕਾਲੀ ਦਲ ਦਾ ਪਤਨ ਆ ਜਿਹੜਾ ਹੋਇਆ, ਸੋ ਉਹਦੇ ਨਾਲ ਵੀ ਉਹ ਉਹਨਾਂ ਨੂੰ ਮੇਰੇ ਖਿਆਲ ਫਾਰੂਕ ਅਬਦੁੱਲਾ ਤੇ ਉਮਰ ਅਬਦੁੱਲਾ ਨੂੰ ਇਹ ਸਮਝ ਹੈਗੀ ਆ ਵੀ ਜੇ ਅਸੀਂ ਬੀਜੇਪੀ ਨਾਲ ਕੋਲੈਬੋਰੇਟ ਕਰਦੇ ਹੈਗੇ ਆ ਤਾਂ ਸਾਡੀ ਜਿਹੜੀ ਲੋਕਲ ਵੋਟ ਆ ਉਹ ਖਤਮ ਹੋ ਜਾਏਗੀ।
ਹੂੰ ਜੀ ਜੀ ਹੂੰ
ਸੋ ਇਸ ਕਰਕੇ ਉਹਨੂੰ ਉਹ ਥੋੜਾ ਡਿਲੇ ਕਰ ਰਹੇ ਆ, ਕੇਂਦਰ ਸਰਕਾਰ ਡਿਲੇ ਕਰ ਰਹੀ ਹੈ।
ਹੂੰ
ਕੇਂਦਰ ਸਰਕਾਰ ਐਪਰੋਪ੍ਰੀਏਟ ਟਾਈਮ ਦਾ ਇੱਕ ਇਹ ਹੁੰਦਾ ਵੀ ਜਦੋਂ ਉਹਨਾਂ ਨੂੰ ਲੱਗੇਗਾ ਵੀ ਸਾਡੀ ਆਪਣੀ ਸਰਕਾਰ ਬਣ ਸਕਦੀ ਹੈਗੀ ਆ, ਜਾਂ ਉਹ ਉਹ ਉਹਨਾਂ ਤੇ ਕੁਝ ਇਸ ਤਰ੍ਹਾਂ ਦੀਆਂ ਪਾਬੰਦੀਆਂ ਲੱਗ ਸਕਦੀਆਂ ਨੇ ਉਮਰ ਅਬਦੁੱਲਾ ਤੇ ਵੀ ਉਹ ਆਪਣੇ ਆਪ ਹੀ ਗੱਠਜੋੜ ਦਾ ਹਿੱਸਾ ਬਣ ਜਾਣ, ਫਿਰ ਉਸ ਵੇਲੇ ਜਿਹੜੀ ਸਟੇਟਹੁੱਡ ਹੈ ਇਹ ਲੌਂਗ ਟਰਮ ਵੀ ਰਹਿ ਸਕਦੀ ਹੈਗੀ ਹੈ।
ਹੂੰ ਹੂੰ ਜੀ ਜੀ ਹੂੰ ਮਤਲਬ ਉਹ ਜਿੱਦਾਂ ਹੁਣ ਲਦਾਖ ਵਾਲੇ ਆਪਣੀ ਵੱਖਰੀ ਮੰਗਦੇ ਪਏ ਨੇ, ਜਾਂ ਸੋਨਮ ਵਾਂਗਚੂ ਵਾਲਾ ਆਪਾਂ ਦੇਖਿਆ ਸਾਰਾ ਐਪੀਸੋਡ, ਹੁਣ ਉਹ ਤੇ ਇੱਕ ਤਰ੍ਹਾਂ ਦਾ ਪ੍ਰੋ ਭਾਰਤੀ ਜਨਤਾ ਪਾਰਟੀ ਸੀਗਾ, ਉਹਨੇ ਤੇ ਸਵਾਗਤ ਕੀਤਾ ਸੀ ਜਦੋਂ ਧਾਰਾ ਤਿੰਨ ਸੌ ਸੱਤਰ ਟੁੱਟੀ ਸੀ, ਤੇ ਉਹਨੂੰ ਵੀ ਜਿਹੜਾ ਆਪਣਾ ਇੱਕ ਦੁਸ਼ਮਣਾਂ ਦੀ ਕੜੀ ਦੇ ਵਿੱਚ ਜਿਹੜਾ ਖੜਾ ਕਰ ਲੈਣਾ।
ਮੰਗਦੇ। ਹਾਂਜੀ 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 ਕੀਤਾ ਸੀ। ਹਾਂਜੀ ਹੂੰ ਉਹਨੂੰ ਐਨ ਐਸ ਏ ਲਗਾ ਕੇ। ਹਾਂ, ਇਹ ਕਾਫੀ ਹੈ ਜਿਹੜੀ ਇਹ ਜੰਮੂ ਕਸ਼ਮੀਰ ਵਾਲੀ ਪੋਲਿਟਿਕਸ ਆ ਹੁਣ ਕਾਫੀ ਉਥਲ ਪੁਥਲ ਚ, ਉਹ ਸਿਮਿਲਰ ਪੰਜਾਬ ਵਾਲੀ ਪੋਲਿਟਿਕਸ ਚ ਹੈਗੀ ਆ ਵੀ ਜੇ ਤਾਂ ਤੁਸੀਂ ਪ੍ਰੀ ਪ੍ਰੋ ਦਿੱਲੀ ਪ੍ਰੋ ਕਰਦੇ ਹੈਗੇ ਹੋ ਤਾਂ ਫਿਰ ਤੁਸੀਂ ਕੁਝ ਸਮੇਂ ਲਈ ਗੱਦੀਆਂ ਮਾਣ ਸਕਦੇ ਹੋ, ਲੋਕਾਂ ਦੇ ਦਿਲਾਂ ਚੋਂ ਲਹਿ ਜਾਂਦੇ ਹੋ।
ਹੂੰ ਹੂੰ ਹੂੰ
ਅਕਾਲੀ ਦਲ ਇਸੇ ਕਰਕੇ ਲੋਕਾਂ ਦੇ ਦਿਲਾਂ ਚ ਅਕਾਲ
ਇਸੇ ਕਰਕੇ ਲੈ ਗਿਆ। ਪਰ ਜਦੋਂ ਤੁਸੀਂ ਪ੍ਰੋ ਆਪਣੀ ਮਿੱਟੀ ਦੀ ਗੱਲ ਕਰੋਗੇ, ਪ੍ਰੋ ਆਪਣੀ ਧਰਤੀ ਦੀ ਗੱਲ ਕਰੋਗੇ, ਫਿਰ ਇਹ ਨਹੀਂ ਮੈਟਰ ਕਰਦਾ ਕਿ ਤੁਸੀਂ ਕਿੰਨਾ ਕਲੋਜ਼ ਹੈਗੇ ਹੋ।
ਫਿਰ ਐਨ ਐਸ ਏ ਲੱਗਦਾ। ਹਾਂ ਫਿਰ ਨਾ, ਹਾਂਜੀ ਹਾਂ, ਇਹ ਨਹੀਂ ਮੈਟਰ ਕਰਦਾ।
ਹੂੰ
ਫਿਰ ਉਹ ਫਿਰ ਉਹ ਇੱਕਦਮ, ਹਾਲਾਂਕਿ ਸੋਨਮ ਵਾਂਗਚੁਕ ਬੜਾ ਨੇੜੇ ਸੀ ਇੰਡੀਅਨ ਸਟੇਟ ਦੇ, ਬੀਜੇਪੀ ਦੇ, ਉਹਨਾਂ ਦੇ ਇੱਕ ਇੱਕ ਬਹੁਤ ਵੱਡਾ ਨੈਸ਼ਨਲਿਸਟ ਆ, ਇੰਡੀਅਨ ਨੈਸ਼ਨਲਿਸਟ ਹੈਗਾ, ਪਰ ਉਹਦੇ ਤੇ ਇਹ ਐਨ ਐਸ ਏ ਲਗਾ ਕੇ ਉਹਨੂੰ ਗ੍ਰਿਫਤਾਰ ਕਰ ਲੈਣਾ ਕਾਫੀ ਜਿੱਦਾਂ ਅਚੰਭਾਜਨਕ ਗੱਲ ਆ ਉਹ ਲੱਗ ਰਹੀ ਹੈਗੀ ਆ।
ਹੂੰ ਜੀ ਜੀ ਹੂੰ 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 ਜੀ ਬਿਲਕੁਲ ਜੀ। ਤੇ ਹੁਣ ਗੱਲਬਾਤ ਕਰ ਲੈਂਦੇ ਆਪਾਂ ਇਜ਼ਰਾਈਲ ਤੇ ਫਿਲਿਸਤੀਨ ਦੀ। ਸਰਦਾਰ ਅਵਤਾਰ ਸਿੰਘ ਜੀ, ਇੱਕ ਵਾਰੀ ਲੱਗ ਰਿਹਾ ਸੀ ਕਿ ਜੰਗਬੰਦੀ ਹੋ ਗਈ ਹੈ, ਪਰ ਨੌ ਦਿਨ ਦੀ ਜਿਹੜੀ ਜੰਗਬੰਦੀ ਟੁੱਟੀ ਹੈਗੀ ਹੈ। ਰਫਾ ਵਾਲੀ ਸਾਈਡ ਤੋਂ ਜਿੱਧਰੋਂ ਆਪਾਂ ਕਹਿ ਲਈਏ ਕਿ ਲੋਕਾਂ ਦਾ ਪੈਸੇ ਸੀ, ਲੋਕ ਵਾਪਸ ਜਾਣੇ ਚਾਲੂ ਹੋ ਰਹੇ ਸਨ, ਉੱਥੇ ਇੱਕ ਵੱਡਾ ਹਮਲਾ ਜਿਹੜਾ ਹੈ ਇਜ਼ਰਾਈਲ ਦੇ ਵੱਲੋਂ ਕੀਤਾ ਗਿਆ ਔਰ ਜਿਹੜਾ ਇਲਜ਼ਾਮ ਜਿਹੜਾ ਹੈ ਲਗਾਇਆ ਗਿਆ ਕਿ ਹਮਾਸ ਨੇ ਜਿਹੜੀ ਜੰਗਬੰਦੀ ਦੀ ਜਿਹੜੀ ਉਲੰਘਣਾ ਕੀਤੀ ਹੈ। ਕਿਵੇਂ ਦੇਖਦੇ ਹੋ ਇਸ ਨੂੰ?
ਹਾਂਜੀ ਹਾਂਜੀ ਸੋ ਇਹ ਕਾਫੀ ਜਿਹੜੀਆਂ ਕੰਪਲਿਕੇਸ਼ਨਸ ਆ ਰਹੀਆਂ ਹੈਗੇ। ਇੱਕ ਤਾਂ ਇਹ ਹੈਗਾ ਵੀ ਜਿਹੜਾ ਇਜ਼ਰਾਈਲ ਆ ਉਹ ਹਮਾਸ ਤੇ ਇਹ ਦੋਸ਼ ਲਾ ਰਿਹਾ ਹੈਗਾ ਵੀ ਸਾਡੇ ਜਿਹੜੇ ਬੰਦੀ ਬਣਾਏ ਹੋਏ ਸੀ ਨਾ ਉਹਨਾਂ ਵਿੱਚੋਂ ਅਠਾਈ ਬੰਦਿਆਂ ਦੀ ਮੌਤ ਹੋ ਗਈ ਸੀ, ਉਹਨਾਂ ਵਿੱਚੋਂ ਸਿਰਫ ਅੱਠ ਦੀਆਂ ਹੀ ਲਾਸ਼ਾਂ ਦਿੱਤੀਆਂ ਨੇ, ਬਾਕੀ ਲਾਸ਼ਾਂ ਵੀ ਨਹੀਂ ਦਿੱਤੀਆਂ ਉਹਨਾਂ ਨੇ।
ਹੂੰ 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 ਹੂੰ
ਸੋ ਜਿਹੜਾ ਡਿਫੈਂਸ ਮਿਨਿਸਟਰ ਆ ਇਜ਼ਰਾਈਲ ਦਾ ਉਹ ਕਹਿੰਦਾ ਵੀ ਇਹਦਾ ਬਦਲਾ ਲਿਆ ਜਾਊਗਾ ਵੀ ਤੁਸੀਂ ਸਾਡੀਆਂ ਲਾਸ਼ਾਂ ਨਹੀਂ ਮੋੜੀਆਂ, ਹਨਾ।
ਹੂੰ ਹੂੰ
ਹਾਲਾਂਕਿ ਆਪ ਉਹਨਾਂ ਨੇ ਲੱਖ ਇੱਕ ਲੱਖ ਦੇ ਕਰੀਬ ਬੰਦਾ ਮਾਰ ਦਿੱਤਾ, ਉਹਦੇ ਬਾਰੇ ਕੋਈ ਕੋਈ ਵੀ ਰਿਮੋਰਸ ਆ ਜਿਹੜਾ ਨਹੀਂ ਹੈਗਾ ਨਾ।
ਬੰਦਾ ਮਾਰਤਾ ਜੀ। ਹੂੰ ਹੂੰ
ਸੋ ਦੂਸਰਾ ਇਹ ਹੈਗਾ ਵੀ ਖਬਰਾਂ ਆਈਆਂ ਨੇ ਵੀ ਦੋ ਗਰੁੱਪ ਨੇ ਜਿਹੜੇ ਪ੍ਰੋ ਇਜ਼ਰਾਈਲ ਨੇ, ਇੱਕ ਡੌਗਮਾਸ਼ ਕਬੀਲਾ ਹੈਗਾ ਤੇ ਇੱਕ ਅਬੂ ਸਲੇਮ ਦਾ ਕੋਈ ਜਿੱਦਾਂ ਗੈਂਗਸਟਰ ਗਰੁੱਪ ਹੈਗਾ।
ਹੂੰ ਹੂੰ
ਇਜ਼ਰਾਈਲ ਉਹਨਾਂ ਨੂੰ ਹਥਿਆਰ ਤੇ ਹਮਾਇਤ ਦੇ ਰਿਹਾ ਤਾਂ ਕਿ ਉਹ ਹਮਾਸ ਦੇ ਬਰਾਬਰ ਲੜਾਈ ਸ਼ੁਰੂ ਕਰ ਲੈਣ, ਹਮਾਸ ਨੂੰ ਸੀਨ ਤੋਂ ਪਾਸੇ ਕਰ ਦੇਣ ਤੇ ਆਪ ਹੈ ਜਿਹੜਾ ਕਬਜ਼ਾ ਕਰ, it means via proxy ਜਿਹੜਾ ਹੈਗਾ ਇਜ਼ਰਾਈਲ ਉੱਥੇ ਸਾਹਮਣੇ ਆਪ ਜਿਹੜਾ ਹੈਗਾ ਆਉਣਾ ਉਹ ਚਾਹੁੰਦਾ।
ਹੂੰ ਹੂੰ ਤੇ ਆਪ ਪੂਰਾ ਕਾਬਜ ਹੋ ਜਾਣ। ਹੂੰ
ਉਸ ਕਰਕੇ ਹਮਾਸ ਨੇ ਆਪਣੇ ਲੜਾਕੇ ਆ ਜਿਹੜੇ ਵੱਡੀ ਪੱਧਰ ਤੇ ਲਾ ਦਿੱਤੇ ਆ। ਹੁਣ ਇਹ ਦੋਵਾਂ ਉਹਨਾਂ ਗੈਂਗਸਟਰਾਂ ਵਿੱਚ ਕਬੀਲੇ ਵਿੱਚ ਤੇ ਦੂਜੇ ਪਾਸੇ ਹਮਾਸ ਵਿੱਚ ਆਪਸੀ ਲੜਾਈ ਆ ਵੀ ਉੱਥੇ ਕਬਜ਼ਾ ਕਿਹਦਾ ਰਹਿਣਾ ਹੈਗਾ।
ਹੂੰ ਹੂੰ
ਸੋ ਰਾਫਾ ਵਾਲੀ ਉਹਦੇ ਤੇ ਹਮਲਾ ਹੋਇਆ ਕਿਉਂਕਿ ਰਾਫਾ ਤੋਂ ਦੁਬਾਰੇ ਆ ਜਿਹੜੇ ਉਹ ਫਲਸਤੀਨ ਵਿੱਚ ਲੋਕ ਆ ਰਹੇ ਆ।
ਜੀ ਜੀ ਹੂੰ
ਸੋ ਕਾਫੀ ਦੁਖਦਾਈ ਕਿਸਮ ਦੀਆਂ ਜਿਹੜੀਆਂ ਘਟਨਾਵਾਂ ਨੇ ਉਹ ਵਾਪਰ ਰਹੀਆਂ। ਮਨੁੱਖਤਾ ਦਾ ਕਤਲੇਆਮ ਹੋਇਆ ਹੈਗਾ, ਬਹੁਤ ਸਾਰੇ ਬੱਚਿਆਂ ਦੇ ਮਾਂ-ਬਾਪ ਮਾਰੇ ਗਏ ਆ, ਉਹ ਯਤੀਮ ਹੋ ਗਏ, ਬੱਚੇ ਮਾਰੇ ਗਏ ਆ।
ਤਕਰੀਬਨ ਵੀਹ ਹਜ਼ਾਰ ਦੇ ਕਰੀਬ ਤਾਂ ਬੱਚੇ ਹੀ ਮਾਰੇ ਗਏ। ਕਿੰਨੇ ਹਸਪੀਟਲਸ, ਕਿੰਨੇ ਸਕੂਲਸ, ਕਿੰਨਾ ਇਨਫਰਾਸਟ੍ਰਕਚਰ, ਮਤਲਬ ਉਹਨੂੰ ਮੇਰੇ ਖਿਆਲ ਖੜਾ ਹੋਣ ਦੇ ਵਿੱਚ ਵੀ ਅਜੇ ਬਹੁਤ ਸਾਰੇ ਸਾਲ ਜਿਹੜੇ ਲੱਗ ਜਾਣਗੇ।
ਹਾਂਜੀ ਹਾਂਜੀ, ਸਾਰਾ ਕੁਝ ਤਬਾਹ ਹੋ ਗਿਆ। ਹਾਂਜੀ, ਦਸ ਸਾਲ, ਦਸ ਬਾਰਾਂ ਸਾਲ ਤਾਂ ਲੱਗ ਸਕਦੇ, ਕਿਉਂਕਿ ਪੈਸਾ ਕਿਹਨੇ ਦੇਣਾ
ਜੀ। ਹੂੰ ਤੇ ਫਿਰ ਦੂਜਾ ਇਹ ਵੀ ਹੈ ਨਾ ਕਿ ਅਮਰੀਕਾ ਦਾ ਜ਼ੋਰ ਕਿੰਨਾ ਕੁ ਚੱਲਦਾ ਹੈਗਾ।
ਲੱਗ ਚੱਲਦਾ। ਹਾਂਜੀ ਹਾਂ, ਵੀ ਇਹ ਇਹ ਕਾਫੀ ਕੁਛ ਹੈ।
ਜੀ ਜੀ ਹੂੰ
ਆਇਆ ਅਮਰੀਕਾ ਇਜ਼ਰਾਈਲ ਨੂੰ ਇੱਕ ਇੱਕ ਘੇਰੇ ਵਿੱਚ ਰੱਖ ਕੇ ਸਰਗਰਮੀ ਕਰਨ ਦੀ ਕੋਸ਼ਿਸ਼ ਕਰੇਗਾ ਜਾਂ ਜਿੰਨੇ ਫ੍ਰੀ ਹੈਂਡ ਉਹਨਾਂ ਨੂੰ ਪਿਛਲੇ ਦੋ ਤਿੰਨ ਸਾਲਾਂ ਤੋਂ ਲਿਆ ਉਹਦੇ ਤੇ ਡਿਪੈਂਡ ਕਰੂਗਾ।
ਹੂੰ ਜੀ ਜੀ ਹੂੰ
ਇਹ ਇੰਟਰਨੈਸ਼ਨਲ ਡਿਪਲੋਮੇਸੀ ਤੇ ਪੋਲਿਟਿਕਸ ਨੂੰ ਕਾਫੀ ਜਿਹੜਾ ਪ੍ਰਭਾਵਿਤ ਕਰੇਗਾ।
ਬਿਲਕੁਲ ਜੀ, ਉਮੀਦ ਕਰਦੇ ਹਾਂ ਕਿ ਜਿਹੜੀਆਂ ਜੰਗਾਂ ਨੇ ਚੱਲ ਰਹੀਆਂ ਨੇ ਉਹਨਾਂ ਦੇ ਵਿੱਚ ਮਨੁੱਖਤਾ ਦਾ ਨੁਕਸਾਨ ਨਾ ਹੋਵੇ ਔਰ ਜੰਗਾਂ ਜਿਹੜੀਆਂ ਨੇ ਜਲਦ ਤੋਂ ਜਲਦ ਰੁਕਣ, ਕਿਉਂਕਿ ਅਖੀਰ ਦੇ ਵਿੱਚ ਜਿਹੜਾ ਆਪਾਂ ਕਹਿ ਲਈਏ ਕਿ ਐਂਡ ਪ੍ਰੋਡਕਟ ਦੇ ਤੌਰ ਤੇ ਮਨੁੱਖਤਾ ਦਾ ਹੀ ਜਿਹੜਾ ਹੈ ਕਾਣ ਹੁੰਦਾ ਹੈਗਾ ਹੈ। ਸਰਦਾਰ ਅਵਤਾਰ ਸਿੰਘ ਜੀ, ਤੁਸੀਂ ਗੱਲ ਕੀਤੀ ਕਿ ਕੌਮੀਅਤਾਂ ਨੂੰ ਲੈ ਕੇ ਜਿਹੜੇ ਸਿੱਖ ਚੇਤੰਨ ਹੈਗੇ ਨੇ, ਤੇ ਹੁਣ ਆਪਾਂ ਦੇਖਿਆ ਕਿ ਬਾਹਰਲੇ ਮੁਲਕਾਂ ਦੇ ਵਿੱਚ ਵੀ ਜਿੱਥੇ ਜਿੱਥੇ ਵੀ ਸਿੱਖ ਵਸਦੇ ਹੈਗੇ ਨੇ ਤੇ ਉੱਥੇ ਵੱਡੀ ਪੱਧਰ ਤੇ ਜਿਹੜਾ ਹੈ ਬੰਦੀ ਛੋੜ ਦਿਹਾੜਾ ਜਿਹੜਾ ਹੈ ਉਹ ਮਨਾਇਆ ਗਿਆ। ਔਰ ਦੂਜੇ ਬੰਨੇ ਆਪਾਂ ਨੂੰ ਇਹ ਵੀ ਪਤਾ ਹੈ ਕਿ ਜਿਹੜੀਆਂ ਸਰਕਾਰਾਂ ਨੇ ਉਹ ਰਿਗਾਰਡ ਕਰਦੀਆਂ ਨੇ ਜਿਹੜੀਆਂ ਕੌਮਾਂ ਚੰਗੇ ਤਰੀਕੇ ਦੇ ਨਾਲ ਇਹਨਾਂ ਮੁਲਕਾਂ ਦੇ ਵਿੱਚ, ਬਾਹਰਲੇ ਮੁਲਕਾਂ 'ਚ ਰਹਿੰਦੀਆਂ ਨੇ। ਤੇ ਇਸ ਵਾਰ ਜਿਹੜਾ ਹੈ ਪ੍ਰਧਾਨ ਮੰਤਰੀ ਚਾਹੇ ਯੂਕੇ ਦੇ ਹੋਣ ਜਾਂ ਕੈਨੇਡਾ ਦੇ ਮੰਤਰੀਆਂ ਵੱਲੋਂ, ਕੈਨੇਡਾ ਦੇ ਜਿਹੜੇ ਆਪੋਜੀਸ਼ਨ ਪਾਰਟੀ ਦੇ ਲੀਡਰਸ ਹੈਗੇ ਨੇ ਉਹਨਾਂ ਦੇ ਵੱਲੋਂ ਵੀ ਬਕਾਇਦਾ ਬੰਦੀ ਛੋੜ ਦਿਵਸ ਦੀਆਂ ਜਿਹੜੀਆਂ ਵਧਾਈਆਂ ਨੇ ਉਹ ਦਿੱਤੀਆਂ ਗਈਆਂ। ਪਰ ਉਸ ਤੋਂ ਬਾਅਦ ਹਿੰਦੂਤਵ ਦੇ ਜੇ ਆਪਾਂ ਕਹੀਏ ਕਿ ਏਜੰਡੇ ਦੇ ਉੱਤੇ ਉਸ ਦੀ ਟਰੋਲਿੰਗ ਜਿਹੜੀ ਹੈ ਕੀਤੀ ਗਈ, ਇੱਥੋਂ ਤੱਕ ਕਿਹਾ ਗਿਆ ਕਿ ਇਹ ਕੋਈ ਤਿਉਹਾਰ ਨਹੀਂ ਹੈ, ਇਸ ਤਰੀਕੇ ਦੇ ਨਾਲ ਦੀਵਾਲੀ ਦੇ ਨਾਲ ਮਿਕਸ ਕਰਨਾ ਸਹੀ ਨਹੀਂ ਹੈ। ਔਰ ਇਸ ਦੇ ਵਿੱਚ ਜੇ ਆਪਾਂ ਕਹੀਏ ਕਿ ਸਾਬਕਾ ਵਿਦੇਸ਼ ਸਕੱਤਰ ਕੰਵਲ ਸਿੱਬਲ ਉਹਨਾਂ ਦੇ ਵੀ ਜੇ ਆਪਾਂ ਕਹੀਏ ਕਿ ਟਵੀਟਸ ਜਿਹੜੇ ਸਾਹਮਣੇ ਆਏ, ਜਾਂ ਉਸ ਤੋਂ ਇਲਾਵਾ ਵੀ ਇੱਕ ਵੱਡੀ ਹਨੇਰੀ ਜਿਹੜੀ ਇੱਧਰ ਨੂੰ ਚਲਾਈ ਗਈ, ਇਹਨੂੰ ਕਿਵੇਂ ਦੇਖਦੇ ਹੋ? ਇਤਿਹਾਸ ਆਪਾਂ ਕਹੀਏ ਕਿ ਸਾਡੇ ਕੋਲ ਮੌਜੂਦ ਹੈ, ਈਵਨ ਕਿ ਇਤਿਹਾਸ 'ਚ ਬਵੰਜਾ ਰਾਜਿਆਂ ਦੇ ਨਾਮ ਵੀ ਹੈਗੇ ਆ, ਸਾਰਾ ਕੁਝ ਹੈਗੇ ਆ। ਕੀ ਸਿੱਖਾਂ ਦੀ ਕੌਮੀਅਤ ਤੋਂ ਇਹਨਾਂ ਨੂੰ ਪ੍ਰੋਬਲਮ ਹੈ ਕਿ ਸਿੱਖ ਦੀਵਾਲੀ ਦੇ ਤੌਰ ਤੇ ਤੇ ਮਨਾਈ ਜਾਣ, ਪਰ ਇਹ ਆਪਣੀ ਵਿਲੱਖਣ ਅੱਡਰੀ ਹੋਂਦ ਹਸਤੀ ਨੂੰ ਅੱਗੇ ਨਾ ਲੈ ਕੇ ਆਉਣ?
ਹਾਂਜੀ ਹਾਂਜੀ ਹਾਂ, ਉਸੇ ਉਸੇ ਵੀ ਸਿੱਖਾਂ ਦੀ ਨਿਆਰੀ ਹੋਂਦ, ਜਿਹੜਾ ਸਿੱਖ ਇਤਿਹਾਸ ਹੈ। ਹੁਣ ਸਾਡੇ ਸਿੱਖ ਇਤਿਹਾਸ ਵਿੱਚ ਤਾਂ ਦੀਵਾਲੀ ਦਾ ਉਸ ਤਰ੍ਹਾਂ ਦਾ ਕੋਈ ਕਨਸੈਪਟ ਨਹੀਂ ਹੈਗਾ, ਇਹ ਤਾਂ ਹਿੰਦੂ ਤਿਉਹਾਰ ਹੈਗਾ, ਹਨਾ।
ਹੂੰ ਹੂੰ
ਸੋ ਹਿੰਦੂ ਤਿਉਹਾਰ ਨੂੰ ਜਾਂ ਜੀਵਨ ਹੋਰ ਵੀ ਬਹੁਤ ਸਾਰੇ ਛੋਟੇ-ਮੋਟੇ ਤਿਉਹਾਰ ਨੇ ਜਿਹੜੇ ਸਿੱਖਾਂ ਨੇ ਇੱਕ ਤਰ੍ਹਾਂ ਨਾਲ ਗੁਲਾਮ ਮਾਨਸਿਕਤਾ ਕਰਕੇ ਅਪਣਾ ਲਏ ਹੋਏ ਨੇ।
ਜੀ ਜੀ ਹੂੰ
ਸੋ ਬਹੁ ਗਿਣਤੀ ਨੇ ਆਪਣਾ ਰਾਜ ਸਥਾਪਿਤ ਕਰਕੇ ਉਹ ਜਿਹੜੇ ਤਿਉਹਾਰ ਆ ਸਾਡੇ ਤੇ ਥੋਪ ਦਿੱਤੇ ਨੇ। ਸੋ ਸਿੱਖਾਂ ਦੇ ਤਿਉਹਾਰ ਨਹੀਂ ਹੈਗੇ, ਹਨਾ।
ਹੂੰ ਹੂੰ ਹੂੰ
ਸੋ ਜਿਸ ਤਰ੍ਹਾਂ ਹੁਣ ਕੋਈ ਵੀ ਹਿੰਦੂ ਈਦ ਨਹੀਂ ਮਨਾਉਂਦਾ, ਹਾਲਾਂਕਿ ਕਿੰਨੇ ਜ਼ਿਆਦੇ ਮੁਸਲਮਾਨ ਰਹਿੰਦੇ ਆ ਇੰਡੀਆ ਵਿੱਚ, ਜੇ ਭਾਈਚਾਰਕ ਸਾਂਝ ਹੀ ਰੱਖਣੀ ਆ ਫਿਰ ਮੁਸਲਮਾਨਾਂ ਦੀ ਤੇ ਹਿੰਦੂਆਂ ਦੀ ਰੱਖੀ ਜਾ ਸਕਦੀ ਆ।
ਹੂੰ ਜੀ
ਸੋ ਹਿੰਦੂ ਈਦ ਵੀ ਮਨਾ ਲਿਆ ਕਰਨ, ਸੋ ਨਹੀਂ ਮਨਾਉਂਦੇ, ਹਨਾ।
ਜੀ ਬਿਲਕੁਲ। ਹੂੰ ਹੂੰ ਨਹੀਂ ਮਨਾਉਂਦੇ।
ਸੋ ਕੱਲ੍ਹ ਨੂੰ ਅਸੀਂ ਇਹ ਸਵਾਲ ਉਠਾਈਏ ਵੀ ਇਹ ਕਿੱਥੋਂ ਆ ਗਿਆ ਵੀ, ਹਨਾ, ਵੀ ਹਿੰਦੂ ਈਦ ਹੀ ਨਹੀਂ ਮਨਾਉਂਦੇ, ਹਨਾ, ਵੀ ਐਡਾ ਵੱਡਾ ਤਿਉਹਾਰ ਹੈਗਾ।
ਹੂੰ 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 ਜੀ ਜੀ ਹੂੰ
ਸੋ ਇਹ ਜੇ ਸਿੱਖ ਇਹ ਕਹਿਣ, it ਮੀਨਸ ਬੇਵਕੂਫੀ ਆ। ਸੋ ਅੱਜ ਇਹ ਕਿਹਾ ਜਾ ਰਿਹਾ ਵੀ ਬੰਦੀ ਛੋੜ ਦਿਵਸ ਦਾ ਕੋਈ ਤਿਉਹਾਰ ਹੀ ਨਹੀਂ ਹੈ, ਇਹਨੂੰ ਕਿੱਦਾਂ ਰਲਾਇਆ ਜਾ ਰਿਹਾ?
ਹੂੰ ਮਤਲਬ ਹੁਣ ਮਿਥਿਹਾਸਿਕ ਵਾਲੇ ਇਤਿਹਾਸ ਨੂੰ ਚੈਲੰਜ ਕਰਨਗੇ।
ਹਾਂਜੀ ਹਾਂਜੀ। ਸੋ ਜਿਹੜਾ ਇਤਿਹਾਸ ਆ ਉਹ ਬੰਦੀ ਛੋੜ ਹੀ ਹੈ।
ਹੂੰ ਹੂੰ
ਦੀਵਾਲੀ ਦਾ ਕੀ ਇਤਿਹਾਸ ਆ ਜਾਂ ਕੀ ਨਹੀਂ, ਮਤਲਬ ਕਿ ਮੈਨੂੰ ਲੱਗਦਾ ਵੀ ਉਹ ਕੋਈ ਰਿਟਨ ਰਜਿਸਟਰਡ ਹਿਸਟਰੀ ਵਿੱਚ ਉਹਦੀ ਜਿਹੜੀ ਹੈਗੀ ਆ ਕੋਈ ਥਾਂ ਨਹੀਂ ਹੈਗੀ।
ਹੂੰ ਜੀ ਜੀ ਹੂੰ ਹੂੰ
ਸੋ ਯੂਕੇ ਦੇ ਪ੍ਰਧਾਨ ਮੰਤਰੀ ਸਰ ਕੀਅਰ ਸਟਾਰਮਰ ਤੇ ਮੇਰੇ ਖਿਆਲ ਮਾਰਕ ਕਾਰਨੀ, ਉਹਨਾਂ ਦਾ ਵੀ ਆਇਆ ਕੈਨੇਡਾ ਤੋਂ, ਤੇ ਪੈਟਰਿਕ ਪੋਲੀਵੀਅਰ, ਜਿਹੜੇ ਕਿ ਹਾਲਾਂਕਿ ਨਰਿੰਦਰ ਮੋਦੀ ਦੇ ਸਭ ਤੋਂ ਨੇੜੇ ਸਮਝੇ ਜਾਂਦੇ ਹੈਗੇ ਆ, ਸੋ ਉਹਨਾਂ ਦਾ ਵੀ ਆਇਆ ਹੈਗਾ।
ਹੂੰ ਜੀ ਜੀ ਪੀਅਰ ਪੋਲੀਵਰ ਦਾ ਵੀ ਹੈ ਜੀ। ਹੂੰ ਹੂੰ
ਸੋ ਉਹਨਾਂ ਨੇ ਬੰਦੀ ਛੋੜ ਦਿਵਸ ਦੀਆਂ ਤੇ ਦੀਵਾਲੀ ਦੀਆਂ ਦੋਵਾਂ ਦੀਆਂ ਵਧਾਈਆਂ ਦਿੱਤੀਆਂ।
ਜੀ
ਸੋ ਮੈਨੂੰ ਲੱਗਦਾ ਨਹੀਂ ਵੀ ਕਿਸੇ ਨੂੰ ਕੋਈ ਇਤਰਾਜ਼ ਹੋਣਾ ਚਾਹੀਦਾ। ਸਿੱਖਾਂ ਦਾ ਇੱਕ ਨਿਆਰਾ ਇਤਿਹਾਸ ਹੈ।
ਹੂੰ
ਸਿੱਖਾਂ ਦੇ ਗੁਰੂਆਂ ਨੇ ਤਾਂ ਜਿਹੜੇ ਧਰਮ ਨੂੰ ਉਹ ਨਹੀਂ ਸੀ ਮੰਨਦੇ ਉਹਨਾਂ ਲਈ ਸ਼ਹਾਦਤਾਂ ਦੇ ਦਿੱਤੀਆਂ, ਉਹਨਾਂ ਦੇ ਬਵੰਜਾ ਰਾਜਿਆਂ ਨੂੰ ਬਾਹਰ ਕਰਵਾਇਆ ਹੈਗਾ।
ਹੂੰ ਪਰ ਉਸੇ ਤਿਉਹਾਰ ਨੂੰ ਜੇ ਇਸ ਤਰੀਕੇ ਦੇ ਨਾਲ ਕਰਨਾ ਜਾਂ ਕਹਿਣਾ, ਹੁਣ ਮਤਲਬ ਜੇ ਸਿੱਖਾਂ ਨੂੰ ਕੋਈ ਦੀਵਾਲੀ ਕਹਿੰਦਾ ਤੇ ਸਿੱਖ ਅੱਗੋਂ ਕੋਈ ਗਲਤ ਚੀਜ਼ ਨਹੀਂ ਕਹਿੰਦਾ, ਉਹ ਐਕਸੈਪਟ ਕਰਦੇ ਆ, ਠੀਕ ਹੈ।
ਨਹੀਂ ਨਹੀਂ ਕਰਦੇ, ਹਾਂ ਕਰ ਲੈਂਦੇ ਆ ਵੀ ਭਾਈਚਾਰਕ ਸਾਂਝ ਹੈ
ਕੋਈ ਇੰਨੀ ਇੰਨੀ ਜ਼ਿਆਦੀ ਇੰਨੀ ਜ਼ਿਆਦੀ ਆਪਾਂ ਕਹਿ ਲਈਏ ਕਿ ਟੋਲਰੈਂਸ ਗੁਰੂ ਸਾਹਿਬ ਨੇ ਦਿੱਤੀ ਹੋਈ ਹੈ।
ਦਿੱਤੀ ਆ ਦਿੱਤੀ ਆ। ਸੋ ਸਿੱਖ ਇਸ ਤਰ੍ਹਾਂ ਨਹੀਂ ਹੈਗੇ ਵੀ ਇਸ ਤਰ੍ਹਾਂ ਵਿਰੋਧ ਨਹੀਂ ਕਰਦੇ।
ਹੂੰ ਜੀ
ਦੀਵਾਲੀ ਨੂੰ ਵੀ ਉਹ ਇੱਕ ਵੱਡੇ ਭਰਾ ਜਾਂ ਛੋਟੇ ਭਰਾ ਦੇ ਤੌਰ ਤੇ ਐਕਸੈਪਟ ਕਰਦੇ ਆ।
ਹੂੰ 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 ਜੀ
ਪਰ ਇਹ ਕੁਝ ਲੋਕ ਨੇ ਜਿਹੜੇ ਬਹੁਤ ਹੀ ਨਫ਼ਰਤ ਕਰਦੇ ਨੇ ਉਹ ਸਿੱਖ ਐਥੋਸ ਦੀ।
ਹੂੰ
ਹੁਣ ਇਹਨੂੰ ਐਡਾ ਵੱਡਾ ਮਸਲਾ ਬਣਾਉਣ ਦੀ ਲੋੜ ਨਹੀਂ ਹੈ, ਹਨਾ।
ਬਣ ਲੋੜ ਨਹੀਂ ਸੀਗੀ ਜੀ। ਹੂੰ
ਸੋ ਹਾਲਾਂਕਿ ਸਿੱਖ ਓਪਨਨੈਸ ਨਾਲ ਜਿਹੜੀ ਹੈਗੀ ਹੈ, ਬਹੁਤ ਸਾਰੇ ਸਿੱਖ ਨੇ, ਈਵਨ ਬੀਬੀਆਂ ਨੇ ਜਿਹੜਾ ਈਵਨ ਕਰਵਾ ਚੌਥ ਦੇ ਵਰਤ ਵਗੈਰਾ ਵੀ ਰੱਖ ਰਹੀਆਂ ਨੇ।
ਹੂੰ ਜੀ ਰੱਖਦੀਆਂ।
ਸੋ ਸੁਸਾਇਟੀ 'ਚ ਇੱਕ ਇੰਟੀਗ੍ਰੇਸ਼ਨ ਆ ਉਸ ਪਾਸੇ ਨੂੰ ਹੋ ਰਹੀ ਹੈ ਜਿਹੜੀ ਕਿ ਗਲਤ ਹੈਗੀ ਆ।
ਹੂੰ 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 ਹੂੰ
ਪਰ ਇਹਦੇ ਬਾਵਜੂਦ ਵੀ ਸਿੱਖ ਇੰਨੇ ਨਫ਼ਰਤ ਭਰਪੂਰ ਆ, ਇੰਨੇ ਵਿਰੂਲੈਂਟ ਆ, ਕਦੇ ਵੀ ਇਸ ਤਰ੍ਹਾਂ ਦੇ ਨਹੀਂ ਹੋਏ, ਹਨਾ।
ਜੀ ਹੂੰ ਹੂੰ
ਸੋ ਸੋ ਸਾਨੂੰ ਨਹੀਂ ਲੱਗਦਾ ਉਹ ਹੈਗਾ ਵੀ ਨਿਆਰੀ ਹਸਤੀ ਤੋਂ ਜਿਹੜਾ ਐਜ਼ ਏ ਨੇਸ਼ਨ ਜਿਹੜਾ ਹੈਗਾ ਸਿੱਖ ਪ੍ਰਵਾਨ ਹੋ ਰਹੇ ਆ ਇੰਟਰਨੈਸ਼ਨਲ ਅਰੀਨਾ 'ਚ।
ਹੂੰ
ਹਾਲਾਂਕਿ ਇਹਨਾਂ ਜਿਹੜੇ ਹਿੰਦੂ ਵਿਦਵਾਨ ਆ ਉਹਨਾਂ ਨੂੰ ਇਹ ਸਮਝਣਾ ਚਾਹੀਦਾ ਵੀ ਹਿੰਦੂ ਨੇਸ਼ਨ ਦੀ ਕ੍ਰੀਏਸ਼ਨ ਵੀ ਵਾਰਨ ਹੇਸਟਿੰਗਸ ਵਰਗੇ, ਹੁਲਬਰੁਕ ਵਰਗੇ ਤੇ ਹੋਰ ਜਿਹੜੇ ਇੰਗਲਿਸ਼ ਵਿਦਵਾਨ ਸੀਗੇ, ਸਤਾਰਾਂ ਸੌ ਚੁਰਾਸੀ ਵਿੱਚ ਜਿਹੜੀ ਏਸ਼ੀਆਟਿਕ ਸੁਸਾਇਟੀ ਬਣਦੀ ਹੈਗੀ ਹੈ ਬੰਗਾਲ ਵਿੱਚ, ਉਹਨਾਂ ਦੇ ਯਤਨਾਂ ਨਾਲ ਹੀ ਇਹ ਉਹਨਾਂ ਨੇ ਕ੍ਰੋਨੋਲੋਜੀਕਲ ਇਤਿਹਾਸ ਆ ਜਿਹੜਾ ਹਿੰਦੂ ਧਰਮ ਦਾ ਲਿਖਿਆ ਤੇ ਉਹਦੇ ਨਾਲ ਹਿੰਦੂ ਨੇਸ਼ਨ ਹੋਂਦ ਵਿੱਚ ਆਇਆ।
ਹੂੰ ਹੂੰ ਜੀ ਹੂੰ ਹੂੰ
ਸੋ ਇਹ ਵੈਸਟ ਦੀ ਹੋਈ ਦੇਣ ਹੈ, ਹਿੰਦੂ ਨੇਸ਼ਨ ਵੀ ਵੈਸਟ ਦੀ ਹੋਈ ਦੇਣ ਆ। ਤੇ ਅੱਜ ਜੇ ਸਿੱਖਾਂ ਨੂੰ ਐਜ਼ ਏ ਨੇਸ਼ਨ ਜਿਹੜਾ ਹੈਗਾ ਰੈਕਗਨਾਈਜ਼ ਹੋ ਰਿਹਾ, ਉਹ ਵੀ ਵੈਸਟਰਨ ਲੀਡਰਸ ਵੱਲੋਂ ਹੋ ਰਿਹਾ।
ਹੂੰ
ਸੋ ਇਹਦੇ ਵਿੱਚ ਕੋਈ ਅਤਕਥਨੀ ਨਹੀਂ ਹੈ।
ਹੂੰ
ਉਹ ਸਿੱਖ ਇੱਕ ਉਹਨਾਂ ਦਾ ਨਿਆਰੀ ਹਸਤੀ ਆ, ਇੱਕ ਵੱਖਰਾ ਧਰਮ ਗ੍ਰੰਥ ਹੈ, ਵੱਖਰੀਆਂ ਪਰੰਪਰਾਵਾਂ ਨੇ, ਸੰਸਕਾਰ ਵੱਖਰੇ ਢੰਗ ਨਾਲ ਹੁੰਦਾ, ਬੱਚੇ ਦੇ ਜਨਮ ਮੌਕੇ, ਵਿਆਹ ਮੌਕੇ ਸਾਡੀਆਂ ਲਾਵਾਂ ਨੇ, ਉਹਨਾਂ ਦੀਆਂ ਬੇਦੀ ਦੀਆਂ ਨੇ, ਮਤਲਬ ਕਿ ਕਿੰਨਾ ਕੁਛ ਹੈ ਜਿਹੜਾ ਵੱਖਰਾ।
ਹੂੰ ਹੂੰ ਕਿੰਨਾ ਡਿਫਰੈਂਸ਼ੀਏਟ ਜਿਹੜਾ ਹੈਗਾ ਜੀ।
ਸੋ ਇਹਨੂੰ ਇੱਕ ਤਰ੍ਹਾਂ ਨਾਲ ਇਸ ਸੱਚਾਈ ਨੂੰ ਮੰਨ ਲੈਣਾ ਚਾਹੀਦਾ ਹੈਗਾ ਵੀ ਠੀਕ ਆ, ਇੱਕੋ ਮੁਲਕ ਵਿੱਚ ਰਹਿੰਦੇ ਆ ਪਰ ਵੱਖ-ਵੱਖ ਨੈਸ਼ਨੈਲਿਟੀਜ਼ ਰਹਿ ਰਹੀਆਂ ਸੈਲੇ।
ਇਹਨੂੰ ਮਤਲਬ ਡਾਈਵਰਸਿਟੀ ਨੂੰ ਸੈਲੀਬ੍ਰੇਟ ਜੇ ਆਪਾਂ ਕਹੀਏ ਕਿ ਕਰਨਾ ਕਰਨਾ ਚਾਹੀਦਾ ਹੈਗਾ।
ਹਾਂਜੀ, ਕਰਨਾ ਚਾਹੀਦਾ, ਕਰਨਾ
ਉਹਦੇ ਨਾਲ ਹੀ ਜੇ ਆਪਾਂ ਕਹੀਏ ਕਿ ਲੰਮੇ ਸਮੇਂ ਦੇ ਨਾਲ ਜੇ ਆਪਾਂ ਕਹੀਏ ਕਿ ਕੌਮਾਂ ਚਾਹੇ ਵੱਖ-ਵੱਖ ਵੀ ਹੋਣ, ਇੱਕ ਖਿੱਤੇ ਦੇ ਵਿੱਚ ਰਹਿ ਸਕਦੀਆਂ ਨੇ, ਪਰ ਪਿਛਲੇ ਆਪਾਂ ਕਹੀਏ ਕਿ ਕੁਝ ਸਮੇਂ ਤੋਂ ਜਿਸ ਤਰੀਕੇ ਦੇ ਨਾਲ ਹੋ ਰਿਹਾ ਹੈਗਾ, ਉਸਨੇ ਜਿਹੜਾ ਇਹਨਾਂ ਦਰਾਰਾਂ ਨੂੰ ਵਧਾਇਆ ਹੈਗਾ। ਤੇ ਦੇਖਦੇ ਹਾਂ ਕਿ ਕਿੱਧਰ ਨੂੰ ਇਹ ਜਿਹੜੀ ਗੱਲ ਜਿਹੜੀ ਹੈ ਜਾਂਦੀ ਹੈਗੀ ਹੈ। ਅੱਜ ਦੇ ਸਾਡੇ ਨਿਊਜ਼ ਪੁਆਇੰਟ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ, ਸਾਨੂੰ ਕਾਲ ਕਰਕੇ ਜਰੂਰ ਦੱਸਿਆ ਜੇ। ਸਾਡਾ ਸਟੂਡੀਓ ਦਾ ਨੰਬਰ ਹੈ zero one two one double five double one double zero one. ਅਖੀਰ ਦੇ ਵਿੱਚ ਅਸੀਂ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਸਰਦਾਰ ਅਵਤਾਰ ਸਿੰਘ ਹੁਣਾਂ ਧੰਨਵਾਦ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।